ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 8 ਤਰੀਕ ਹੈ ਅੱਜ ਤੇ ਕੱਲ੍ਹ 9 ਤਰੀਕ ਹੈ ਤੇ ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ 7:15 ਦਾ ਟਾਈਮ ਹੋਣ ਜਾ ਰਿਹਾ ਜੀ। ਪੰਜਾਬ, ਹਰਿਆਣਾ, ਰਾਜਸਥਾਨ ਤਿੰਨਾਂ ਸੂਬਿਆਂ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਮੌਸਮ ਬਿਲਕੁਲ ਸਾਫ਼ ਹੈ। ਜਿਹੜੀ ਆ ਗਰਮੀ ਦਾ ਦੌਰ ਹੈ ਜਿਹੜਾ, ਉਹ ਹੁਣ ਇੱਕ ਫੇਰ ਵਾਰ ਲੱਗਣ ਜਾ ਰਿਹਾ ਅੱਜ ਤੋਂ ਲੈ ਕੇ, ਯਾਨੀ ਕਿ ਵੈਸੇ ਤਾਂ ਕੱਲ੍ਹ ਵੀ ਗਰਮੀ ਦੇ ਵੱਟ ਕੱਢੇ ਹੋਏ ਸੀ, ਹੁਮਸ ਨੇ, ਗਰਮੀ ਨੇ। ਅੱਜ ਵੀ ਉਸੇ ਤਰ੍ਹਾਂ ਦਾ ਮੌਸਮ ਰਹਿਣ ਵਾਲਾ ਜੀ, ਕੋਈ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਹੈ। ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਟੈਂਪਰੇਚਰ ਦੀ, ਤੇ 40 ਤੋਂ ਪਲੱਸ ਟੈਂਪਰੇਚਰ ਹੈ ਜਿਹੜੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਜਾ ਚੁੱਕੇ ਨੇ। 42.6 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ ਤੇ ਬਹੁਤੇ ਖੇਤਰਾਂ ਦੇ ਵਿੱਚ 40 ਤੋਂ ਲਾਗੇ ਜਾਂ ਫਿਰ 40 ਤੋਂ ਪਾਰ ਟੈਂਪਰੇਚਰ ਜਾ ਚੁੱਕੇ ਨੇ। ਪਹਾੜਾਂ ਦੇ ਲਾਗੇ ਜ਼ਿਲ੍ਹੇ ਦੇਖਦੇ ਹਾਂ ਤੇ ਉੱਥੇ 38, 39 ਦੇ ਆਸ-ਪਾਸ ਟੈਂਪਰੇਚਰ ਨੇ। ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਜਾਵਾਂਗੇ ਤੇ ਲਗਭਗ 40 ਦੇ 40, 41 ਇੱਦਾਂ ਟੈਂਪਰੇਚਰ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੇ ਨੇ। 44 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਜੀ ਹਰਿਆਣੇ ਦੇ ਵਿੱਚ ਤੇ ਉੱਥੇ ਵੀ ਟੈਂਪਰੇਚਰ 40, 41, 42 ਦੇ ਮੋਸਟਲੀ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਪਏ ਨੇ। ਆਉਂਦੇ 48 ਘੰਟੇ ਦੀ ਆਪਾਂ ਗੱਲ ਕਰਨੀ ਹੈ, ਮੌਸਮ ਬਿਲਕੁਲ ਸਾਫ਼ ਰਹੇਗਾ ਜੀ, ਟੈਂਪਰੇਚਰ ਹਾਲੇ ਹੋਰ ਚੜ੍ਹਨਗੇ। ਪੰਜਾਬ ਦੇ ਟੈਂਪਰੇਚਰ ਹੋ ਸਕਦਾ 44, 45 ਤੇ ਜਾ ਸਕਦੇ ਨੇ ਆਉਂਦੇ 48 ਘੰਟਿਆਂ ਦੇ ਵਿੱਚ। ਮੀਂਹਾਂ ਦਾ ਫਿਲਹਾਲ ਕੋਈ ਆਸਾਰ ਨਹੀਂ ਅਗਲੇ 48 ਘੰਟੇ, ਜਾਂ ਆਪਾਂ ਇਸ ਤੋਂ ਵੀ ਅੱਗੇ ਵੱਧ ਜਾਂਦੇ ਹਾਂ, ਅਗਲੇ 4-5 ਦਿਨ ਫਿਲਹਾਲ ਕੋਈ ਮੀਂਹ ਨਹੀਂ ਹੈ। ਤਗੜਾ ਮੀਂਹਾਂ ਦਾ ਦੌਰ ਹੈ ਜਿਹੜਾ ਉਹ ਲੱਗੇਗਾ ਜੀ 14, 15, 16 ਜਾਂ ਹੋ ਸਕਦਾ 15, 16, 17 ਇਹਦੇ ਲਾਗੇ ਛਾਗੇ ਲੱਗਦਾ ਨਜ਼ਰ ਆ ਰਿਹਾ। ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਤੇ ਫਿਲਹਾਲ ਜੀ ਅਗਲੇ 2-3 ਦਿਨ ਮੌਸਮ ਗਰਮ ਤੇ ਖੁਸ਼ਕ ਰਹਿਣ ਵਾਲਾ। ਇਸੇ ਅਸੀਂ ਆਪਣੇ ਪੱਧਰ 'ਤੇ ਤੁਹਾਨੂੰ ਬੇਨਤੀ ਕਰਾਂਗੇ, ਬਾਹਰ ਨਿਕਲਣਾ ਤੁਸੀਂ ਤਾਂ ਵੈਸੇ ਤਾਂ ਦੁਪਹਿਰ ਵੇਲੇ ਬਾਹਰ ਨਿਕਲਣ ਤੋਂ ਗੁਰੇਜ਼ ਕਰੋ। ਤਾਂ ਜੇਕਰ ਤੁਹਾਡੇ ਘਰ ਕੋਈ ਪੇਸ਼ੈਂਟ ਹੈ, ਮਰੀਜ਼ ਹੈ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ ਜੀ। ਪਾਣੀ ਪੂਣੀ ਆਪਣਾ ਪੀ ਕੇ ਨਿਕਲੋ ਤੇ ਆਪਣਾ ਬੱਚਿਆਂ ਦਾ, ਆਪਣੇ ਪਰਿਵਾਰ ਦਾ ਬਹੁਤ ਧਿਆਨ ਰੱਖੋ, ਕਿਉਂਕਿ ਗਰਮੀ ਇੱਕ ਵਾਰ ਫਿਰ ਤੋਂ ਜਿਹੜੀ ਆ ਦਸਤਕ ਦੇ ਚੁੱਕੀ ਹੈ। ਜਿਹੜੀ ਕਹਿ ਸਕਦੇ ਹਾਂ ਜਿਹੜੀ ਲਹਿਰ ਚੱਲਦੀ ਹੁੰਦੀ ਆ ਹੀਟ ਵੇਵ, ਉਹਦੇ ਵੀ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਤੇ ਇਸ ਲਈ ਆਪਣਾ ਬਚਾਅ ਰੱਖਣਾ ਜ਼ਰੂਰੀ ਆ ਆਉਂਦੇ ਦਿਨਾਂ ਦੇ ਵਿੱਚ। ਰਾਹਤ ਫਿਲਹਾਲ ਅਗਲੇ 7-8 ਦਿਨਾਂ ਤੋਂ ਬਾਅਦ ਮਿਲੇਗੀ, ਇਸ ਲਈ ਆਪਣੇ 7-8 ਦਿਨ ਜਿਹੜੇ ਨੇ ਗਰਮੀ ਵਾਲੇ ਹੋਣਗੇ ਤੇ ਆਪਣਾ ਬਚ ਕੇ ਰਹਿਣਾ। ਧੰਨਵਾਦ।